ਅਕਾਲ ਤਖ਼ਤ ਸਾਹਿਬ ਤੋਂ ਹੋਏ ਹੁਕਮਨਾਮੇ ਦੇ ਅਨੁਸਾਰ ਹੋ ਰਹੀ ਭਰਤੀ ਨੇ ਜ਼ੋਰ ਫੜ ਲਿਆ ਹੈ। shiromani akali dal ਨੂੰ ਮੁੜ ਮਜ਼ਬੂਤ ਕਰਨ ਦੇ ਉਦੇਸ਼ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਗਠਿਤ ਭਰਤੀ ਕਮੇਟੀ ਹੁਣ ਵਿਦੇਸ਼ਾਂ ਵਿੱਚ ਵਸ ਰਹੀ ਸੰਗਤ ਦੇ ਲਈ ਆਨਲਾਈਨ ਭਰਤੀ ਮੁਹਿੰਮ ਸ਼ੁਰੂ ਕਰ ਰਹੀ ਹੈ। ਇਹ ਜਾਣਕਾਰੀ ਕਮੇਟੀ ਦੇ ਮੈਂਬਰ ਮਨਪ੍ਰੀਤ ਸਿੰਘ ਇਆਲੀ ਅਤੇ ਸੰਤਾ ਸਿੰਘ ਉਮੈਦਪੁਰੀ ਨੇ ਫਤਿਹਗੜ੍ਹ ਸਾਹਿਬ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ। ਉਹਨਾਂ ਨੇ ਦੱਸਿਆ ਕਿ ਦੇਸ਼ ਦੇ ਅੰਦਰ ਭਰਤੀ ਮੁਹਿੰਮ ਨੂੰ ਮਿਲ ਰਹੀ ਉਤਸ਼ਾਹਜਨਕ ਪ੍ਰਤੀਕਿਰਿਆ ਦੇ ਮੱਦੇਨਜ਼ਰ ਹੁਣ ਆਨਲਾਈਨ ਰਾਹੀਂ ਵਿਦੇਸ਼ਾਂ ਵਿੱਚ ਵੀ ਸੰਗਤ ਨੂੰ ਜੁੜਨ ਦਾ ਮੌਕਾ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਆਨਲਾਈਨ ਭਰਤੀ ਮੁਹਿੰਮ ਅਗਲੇ ਹਫ਼ਤੇ ਤੋਂ ਸ਼ੁਰੂ ਹੋ ਜਾਵੇਗੀ, ਜਿਸ ਤੋਂ ਬਾਅਦ ਦੂਜੇ ਰਾਜਾਂ ਅਤੇ ਖੇਤਰਾਂ ਦੇ ਵਿੱਚ ਵੀ ਇਹ ਮੁਹਿੰਮ ਵਧਾਈ ਜਾਵੇਗੀ। ਇਸ ਨਾਲ ਸੰਗਤ ਵੀ akali dal ਨਾਲ ਜੁੜ ਸਕੇਗੀ ਜੋ ਭੌਤਿਕ ਤੌਰ ਤੇ ਭਰਤੀ ਮੁਹਿੰਮ ਤੱਕ ਨਹੀਂ ਪਹੁੰਚ ਪਾ ਰਹੀ। ਇਸ ਮੌਕੇ ਆਗੂ ਨੇ ਦੱਸਿਆ ਕਿ 24 ਮਈ ਨੂੰ ਫਤਿਹਗੜ੍ਹ ਸਾਹਿਬ ਵਿਖੇ ਰੱਖੀ ਰੈਲੀ ਦੀਆਂ ਤਿਆਰੀਆਂ ਲਈ ਵਿਸ਼ੇਸ਼ ਕਮੇਟੀ ਬਣਾਈ ਗਈ ਹੈ। ਉਹਨਾਂ ਨੇ ਕਿਹਾ ਕਿ ਭਰਤੀ ਮੁਹਿੰਮ ਨੂੰ ਮਿਲੇ 6 ਮਹੀਨਿਆਂ ਦੇ ਸਮੇਂ 'ਚੋਂ 3 ਮਹੀਨੇ ਦੀ ਦੇਰੀ ਹੋ ਗਈ ਹੈ, ਇਸ ਲਈ ਹੁਣ ਇਹ ਕੰਮ ਜੰਗੀ ਪੱਧਰ ਤੇ ਕੀਤਾ ਜਾ ਰਿਹਾ ਹੈ। ਕਮੇਟੀ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਮੁਹਿੰਮ ਹਰ ਧਰਮ ਅਤੇ ਵਿਚਾਰਧਾਰਾ ਦੇ ਲੋਕਾਂ ਲਈ ਖੁੱਲ੍ਹੀ ਹੈ। ਉਧਰ ਹੀ ਦੂਜੇ ਪਾਸੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਦੌਰਾਨ ਮਨਪ੍ਰੀਤ ਸਿੰਘ ਇਆਲੀ ਆਪਣੀ ਹੀ ਪਾਰਟੀ ਵਿਰੁੱਧ ਭੜਾਸ ਕੱਢਦੇ ਨਜ਼ਰ ਆਏ। ਉਹਨਾਂ ਨੂੰ ਜਦੋਂ ਪੰਜਾਬ ਦੇ ਹਾਲਾਤਾਂ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਜੰਮੂ ਦੇ ਵਿੱਚ ਹੋਈ ਘਟਨਾ ਨੂੰ ਦੁਖਦਾਈ ਦੱਸਿਆ ਤੇ ਨਾਲ ਹੀ ਸਾਰਿਆਂ ਨੂੰ ਅਪੀਲ ਕੀਤੀ ਕਿ ਫੌਜ ਦੇ ਨਾਲ ਡਟ ਕੇ ਖੜਿਆ ਜਾਵੇ, ਕਿਉਂਕਿ ਇਹ ਸਾਡਾ ਫਰਜ਼ ਹੈ। ਜਦੋਂ ਉਹਨਾਂ ਤੋਂ ਸਵਾਲ ਕੀਤਾ ਗਿਆ ਕਿ akali dal ਬਾਰੇ ਤੁਸੀਂ ਕੀ ਸੋਚਦੇ ਹੋ, akali dal ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ, ਤਾਂ ਇਸ ਦੇ ਜਵਾਬ ਦੇ ਵਿੱਚ ਇਆਲੀ ਕਹਿੰਦੇ ਨੇ ਕਿ ਲੋਕਾਂ ਦਾ ਵਿਸ਼ਵਾਸ ਹੁਣ akali dal ਤੋਂ ਉੱਠ ਚੁੱਕਿਆ ਹੈ। ਪਾਰਟੀ ਦਾ ਮਾਣਮੱਤਾ ਇਤਿਹਾਸ ਜ਼ਰੂਰ ਹੈ, ਲੇਕਿਨ ਗਲਤੀਆਂ ਕੀਤੀਆਂ ਗਈਆਂ ਤੇ ਫਿਰ ਸੁਧਾਰਨ ਦੀ ਥਾਂ ਮੁੜ ਤੋਂ ਗਲਤੀਆਂ ਦੁਹਰਾਈਆਂ ਗਈਆਂ ਨੇ। ਹੁਕਮਨਾਮੇ ਦੇ ਅਨੁਸਾਰ ਭਰਤੀ ਕਰਦੇ ਤਾਂ ਪਾਰਟੀ ਮਜ਼ਬੂਤ ਹੋ ਕੇ ਉੱਭਰਦੀ ਤੇ ਲੋਕਾਂ ਦਾ ਪੂਰਾ ਸਮਰਥਨ ਮਿਲਣਾ ਸੀ। ਪ੍ਰਧਾਨ ਤਾਂ ਡੈਲੀਗੇਟਾਂ ਨੇ ਹੀ ਚੁਣਨਾ ਸੀ, ਕਿਸੇ ਨੂੰ ਵੀ ਚੁਣ ਲੈਂਦੇ। ਧੱਕੇ ਨਾਲ ਤਿੰਨ ਸਿੰਘ ਸਾਹਿਬਾਨਾਂ ਨੂੰ ਹਟਾਇਆ ਗਿਆ, ਜੋ ਕਿ ਬਹੁਤ ਹੀ ਮੰਦਭਾਗਾ ਸੀ। ਹਰ ਕਿਸੇ 'ਚ ਇਸ ਨੂੰ ਲੈ ਕੇ ਰੋਸ ਸੀ, ਇਸ ਦਾ ਕਾਫੀ ਵਿਰੋਧ ਵੀ ਕੀਤਾ ਗਿਆ। ਭਰਤੀ ਹੁਣ ਵਧੀਆ ਚੱਲ ਰਹੀ ਹੈ, ਨਾਰਾਜ਼ਗੀ ਆਗੂਆਂ ਨਾਲ ਹੋ ਸਕਦੀ ਹੈ, ਲੇਕਿਨ ਲੋਕ shiromani akali dal ਨੂੰ ਬਹੁਤ ਪਿਆਰ ਕਰਦੇ ਨੇ। ਇਸ ਤੋਂ ਬਾਅਦ ਜਦੋਂ sukhbir badal ਦੀ ਪ੍ਰਧਾਨਗੀ ਨੂੰ ਮਨਜ਼ੂਰ ਕਰਦੇ ਹੋਏ ਨਹੀਂ ਇਹ ਸਵਾਲ ਕੀਤਾ ਗਿਆ ਤਾਂ ਜਵਾਬ 'ਚ ਇਆਲੀ ਨੇ ਕਿਹਾ ਕਿ ਮੇਰੇ ਮਨਜ਼ੂਰ ਕਰਨ ਜਾਂ ਨਾ ਕਰਨ ਨਾਲ ਕੁਝ ਨਹੀਂ ਹੋਣ ਵਾਲਾ। ਜਦ ਸਿੱਖ ਹੀ ਵਿਰੋਧ 'ਚ ਖੜੇ ਨੇ ਤਾਂ ਕੰਮ ਕਰਦੇ ਹੋਏ ਗਲਤੀਆਂ ਹੁੰਦੀਆਂ ਨੇ, ਲੇਕਿਨ ਉਸ ਨਾਲ ਕਿਵੇਂ ਨਜਿੱਠਣਾ ਹੈ ਇਹ ਦੇਖਣ ਵਾਲੀ ਗੱਲ ਹੁੰਦੀ ਹੈ। ਲੋਕ ਪਾਰਟੀ ਦੀ ਲੀਡਰਸ਼ਿਪ ਤੋਂ ਨਾਰਾਜ਼ ਨੇ। ਬਲਵੰਤ ਸਿੰਘ ਰਾਜੋਆਣਾ ਦਾ ਜੋ ਬਿਆਨ ਆਇਆ ਸੀ ਕਿ akali dal ਦੀ ਸਰਕਾਰ 2027 'ਚ ਬਣੇਗੀ, ਇਹ ਸਵਾਲ ਜਦੋਂ ਕੀਤਾ ਗਿਆ ਪੱਤਰਕਾਰ ਦੇ ਵੱਲੋਂ ਤਾਂ ਇਆਲੀ ਬੋਲੇ 27 'ਚ akali dal ਦੀ ਸਰਕਾਰ ਬਣਨੀ ਚਾਹੀਦੀ ਹੈ, ਲੇਕਿਨ ਅਜੇ ਭਰਤੀ ਹੋ ਰਹੀ ਹੈ ਤੇ akali dal ਦੀ ਭਰਤੀ ਜੋ ਪਹਿਲਾਂ ਹੋਈ ਹੈ shiromani akali dal ਬਾਦਲ ਧੜੇ ਦੀ, ਉਹ ਬੋਗਸ ਹੈ। ਅਸੀਂ ਸਾਰੇ ਸਬੂਤਾਂ ਸਮੇਤ ਪਾਰਦਰਸ਼ੀ ਢੰਗ ਦੇ ਨਾਲ ਭਰਤੀ ਕਰ ਰਹੇ ਹਾਂ ਜੋ ਕਿ ਅਸਲੀ ਹੈ। ਜੇ ਪਾਰਟੀ ਸਹੀ ਰਾਹ ਤੇ ਆ ਜਾਵੇ ਤਾਂ ਪੰਥ ਪ੍ਰਵਾਨਿਤ ਲੀਡਰਸ਼ਿਪ ਆ ਜਾਵੇ ਤਾਂ ਲੋਕ ਫਤਵਾ ਅਕਾਲੀਆਂ ਨੂੰ ਦੇ ਸਕਦੇ ਨੇ। ਇਸ ਦੇ ਨਾਲ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ shiromani akali dal ਦੀ ਪੁਨਰ ਸੁਰਜੀਤੀ ਲਈ ਗਠਿਤ ਕੀਤੀ ਗਈ 5 ਮੈਂਬਰੀ ਕਮੇਟੀ ਦੀ ਅਗਵਾਈ ਹੇਠ ਮੈਂਬਰਸ਼ਿਪ ਨੂੰ ਸਿੱਖ ਕੌਮ ਪ੍ਰਵਾਨ ਕਰੇਗੀ, ਜਿਸ ਕਾਰਨ ਇਹ ਇਸ ਕਮੇਟੀ ਦੀਆਂ ਮੀਟਿੰਗਾਂ ਪ੍ਰਤੀ ਲੋਕਾਂ 'ਚ ਭਾਰੀ ਉਤਸ਼ਾਹ ਵੀ ਦੇਖਿਆ ਜਾ ਰਿਹਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ shiromani akali dal ਦੇ ਸੀਨੀਅਰ ਆਗੂ ਗੁਰਜੀਤ ਸਿੰਘ ਤਲਵੰਡੀ ਨੇ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਉਹਨਾਂ ਕਿਹਾ ਕਿ sukhbir badal ਧੜੇ ਦੇ akali dal ਨੂੰ ਛੱਡ ਕੇ ਬਾਕੀ ਸਾਰੇ ਧੜੇ ਜਲਦ ਹੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਪੰਜਾਬ ਅਤੇ ਪੰਥ ਵਿਰੋਧੀ ਤਾਕਤਾਂ ਖਿਲਾਫ ਪ੍ਰੋਗਰਾਮ ਉਲੀਕਣਗੇ। ਇਸ ਦੌਰਾਨ ਉਹਨਾਂ ਨੇ ਕਈ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕੀ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਸ੍ਰੀ ਅਕਾਲ ਤਖਤ ਸਾਹਿਬ ਦਾ ਹੋਕਾ ਲੈ ਕੇ ਆਏ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਨੇਹਾ ਲੈ ਕੇ ਆਏ ਤੁਹਾਡੇ ਸਾਰਿਆਂ ਕੋਲ। ਸੁਨੇਹਾ ਕੀ ਹੈ? ਸੁਨੇਹਾ ਇਹ ਹੈ ਕਿ ਸਿੱਖੀ ਸਿਧਾਂਤ, ਸਿੱਖੀ ਦਾ ਬੀਜ, ਮੀਰੀ ਪੀਰੀ ਦਾ ਸਿਧਾਂਤ, ਸਿੱਖ ਸੰਸਥਾਵਾਂ ਖਤਰੇ 'ਚ ਨੇ। ਕੌਮ ਨੂੰ ਅੱਜ ਜਿਵੇਂ ਸਨ 1984 ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸਮੁੱਚੀ ਕੌਮ ਇਕਜੁੱਟ ਹੋਈ ਸੀ, ਸਮੁੱਚਾ ਪੰਜਾਬ ਇਕਜੁੱਟ ਹੋਇਆ ਸੀ, ਪਾਰਟੀ ਪੱਧਰ ਧੜੇ ਬੰਦੀਆਂ ਤੋਂ ਉੱਪਰ ਹੋ ਕੇ, ਪਾਰਟੀ ਤੋਂ ਲੈਵਲਾਂ ਤੋਂ ਉੱਪਰ ਉੱਠ ਕੇ ਕੌਮ ਨੇ ਇਕਜੁੱਟ ਹੋ ਕੇ ਸੁਨੇਹਾ ਦਿੱਤਾ ਸੀ ਚੜ੍ਹਦੀ ਕਲਾ ਦਾ, ਮੀਰੀ ਪੀਰੀ ਦੇ ਸਿਧਾਂਤ ਨੂੰ ਸੁਰਜੀਤ ਕਰਨ ਦਾ। ਤੇ ਸਿੱਖੀ ਦਾ ਬੀਜ ਇੰਨਾ ਪ੍ਰਫੁੱਲਤ ਰਿਹਾ ਕਿ ਉਹਦੇ ਕਾਰਨ, ਉਹ ਹੁਲਾਰੇ ਦੇ ਕਾਰਨ ਅੱਜ ਤੱਕ ਤਕਰੀਬਨ 50-55 ਸਾਲ ਤੱਕ ਜੇ ਮੈਂ ਕਹਾਂ ਤਾਂ ਅੱਜ ਵੀ ਉਸ ਹੁਲਾਰੇ ਕਾਰਨ, ਉਸ ਕੌਮ ਦੇ ਹੁਲਾਰੇ ਦੇ ਕਾਰਨ, ਹੁੰਗਾਰੇ ਦੇ ਕਾਰਨ ਅੱਜ ਤੱਕ ਪੰਜਾਬੀਅਤ, ਪੱਗ ਤੇ ਆਪਣੀ ਭਾਸ਼ਾ ਪੰਜਾਬ 'ਚ ਹਜੇ ਵੀ ਸਾਹ ਲੈ ਰਹੀ ਹੈ। ਅੱਜ ਲੋੜ ਹੈ ਕਿਉਂਕਿ Sikh leadership ceases to exist. ਇਸ ਦੇ ਵਿੱਚ ਥੋੜਾ ਬਰੀਕੀ 'ਚ ਧਿਆਨ ਦਿਓ। ਸਿੱਖ ਲੀਡਰਸ਼ਿਪ ਜੋ ਸੀ ਅੱਜ ਦੀ ਬੁਨਿਆਦ ਖਤਮ ਹੋ ਚੁੱਕੀ ਹੈ। ਜਿਹੜੇ ਕਿ ਸਰਮਾਏਦਾਰ ਬਣ ਗਏ ਨੇ, ਕਾਬਜ਼ ਧੜਾ ਬਣ ਗਿਆ, ਉਹ ਆਪਦੇ ਨਿੱਜੀ ਮਫਾਦ ਪੂਰੇ ਕਰਨ ਲਈ ਸਿੱਖੀ ਦੇ ਖਲੜੇ ਨੂੰ ਤੇ ਸਿੱਖੀ ਸਿਧਾਂਤਾਂ ਨੂੰ ਖੁਦ ਹੀ ਖੇਰੂ ਖੇਰੂ ਕਰਨ ਲੱਗ ਗਿਆ। ਜਫਰਨਾਮੇ 'ਚ ਦਸਮ ਪਾਤਸ਼ਾਹ ਨੇ ਕਿਹਾ ਸੀ ਕਿ ਔਰੰਗਿਆ, ਫੇਰ ਕੀ ਹੋ ਗਿਆ, ਤੇਰੇ ਕੋਲ ਸਰਮਾਇਆ ਜ਼ਿਆਦਾ ਹੈ, ਤੇਰੇ ਕੋਲ ਤਾਕਤ ਜ਼ਿਆਦਾ, ਤੂੰ ਮੌਕੇ ਦਾ ਹੁਕਮਰਾਨ ਹੈ, ਫੇਰ ਕੀ ਹੋ ਗਿਆ, ਤੂੰ ਮੇਰੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ, ਪਰ ਆਉਣ ਵਾਲੇ ਸਮੇਂ 'ਚ ਮੇਰੇ ਸਾਹਿਬਜ਼ਾਦਿਆਂ ਦਾ ਡੁੱਲਿਆ ਖੂਨ ਵਿਅਰਥ ਨਹੀਂ ਜਾਊਗਾ। ਇੱਕ ਇਹੋ ਜਿਹੀ ਕੌਮ ਉੱਠੇਗੀ ਜੋ ਆਉਣ ਵਾਲੇ ਸਮੇਂ 'ਚ ਤੇਰੀਆਂ ਔਲਾਦਾਂ ਨੂੰ ਸਮੇਂ-ਸਮੇਂ ਸਿਰ ਮੂੰਹ ਤੋੜਵਾਂ ਜਵਾਬ ਦਿੰਦੀ ਰਹੇਗੀ। ਅੱਜ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਮਹਾਰਾਜ ਨੇ ਪਵਿੱਤਰ ਬੋਲ ਫਰਮਾਏ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਹਜ਼ਾਰਾਂ ਨੂੰ ਬੇਨਤੀ ਕਰਨ ਆਇਆ, ਤੁਹਾਡੇ ਮਾਧਿਅਮ ਰਾਹੀਂ ਹੁੰਗਾਰਾ ਦੇਣ ਆਇਆ, ਜਾਗਦੀ ਜ਼ਮੀਰ ਵਾਲਿਆਂ ਨੂੰ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਰਹਿਣ ਵਾਲਿਆਂ ਨੂੰ, ਸਾਹਿਬਜ਼ਾਦਿਆਂ ਦੀ ਵਿਰਾਸਤ ਜਿਨ੍ਹਾਂ ਦੀ ਝੋਲੀ ਚ ਅਕਾਲ ਪੁਰਖ ਨੇ ਪਾਈ ਹੈ, ਉਹਨਾਂ ਦੇ ਕੰਨੀਂ ਸੁਨੇਹਾ ਦੇਣ ਆਇਆ। ਤੁਹਾਡੇ ਸਾਰਿਆਂ ਦੀ ਕਲਮ ਦੇ ਮਾਧਿਅਮ ਰਾਹੀਂ, ਤੁਹਾਡੇ ਕੈਮਰਿਆਂ ਦੇ ਅੱਖਾਂ ਰਾਹੀਂ ਹੁੰਗਾਰਾ ਇਹ ਹੈ ਕਿ ਅਕਾਲ ਤਖਤ ਸਾਹਿਬ ਦਾ ਸੁਨੇਹਾ ਹੈ। ਅਕਾਲ ਤਖਤ ਸਾਹਿਬ ਤੋਂ ਗਠਿਤ ਕਮੇਟੀ, ਪੰਜ ਮੈਂਬਰੀ ਕਮੇਟੀ 10 ਮਈ ਨੂੰ ਆਪਣੇ ਇਲਾਕੇ ਵਿੱਚ ਸੰਗਤ ਦੇ ਦਰਸ਼ਨ ਕਰਨ ਆ ਰਹੀ ਹੈ। ਵਿਰਾਸਤ ਵਿਲਾ ਜੋ ਕਿ ਸਰਹੰਦ ਬਾਈਪਾਸ ਤੇ ਉੱਥੇ ਆ ਰਹੀ ਹੈ। ਅਕਾਲ ਤਖਤ ਸਾਹਿਬ ਦੀ ਮੈਂਬਰਸ਼ਿਪ ਡਰਾਈਵ ਜੋ ਕਿ ਬਹੁਤ ਸਿਖਰ ਤੇ ਆਰੰਭ ਹੈ, ਲੱਖਾਂ ਚ ਕ੍ਰਾਸ ਕਰ ਚੁੱਕੀ ਹੈ ਤੇ ਪਹਿਲੀ ਵਾਰ ਉਹ ਫਤਿਹਗੜ੍ਹ ਸਾਹਿਬ ਇੱਕ ਨਿਊ ਲੀਡਰਸ਼ਿਪ, ਇੱਕ ਪੰਥ ਪ੍ਰਵਾਨਿਤ ਨਿਊ ਵਿਜ਼ਨ, ਇੱਕ ਪੰਥ ਪ੍ਰਵਾਨਿਤ ਨਿਊ ਏਜੰਡਾ ਦੇਣ ਆ ਰਹੀ ਹੈ, ਨਵੀਂ ਲੀਡਰਸ਼ਿਪ। ਮੈਂ ਬੇਨਤੀ ਕਰੂੰਗਾ ਇਸੇ ਥੋੜਾ ਗੌਰ ਦਿਓ, ਨਵੀਂ ਲੀਡਰਸ਼ਿਪ, ਨਵਾਂ ਏਜੰਡਾ ਤੇ ਪਾਕ ਸਾਫ ਨਵੇਂ ਧੜੱਲੇਦਾਰ ਇੰਟੈਲੈਕਚੁਅਲ ਲੀਡਰਸ਼ਿਪ, ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਆ ਰਹੀ ਹੈ ਤੁਹਾਨੂੰ। ਤੁਹਾਨੂੰ ਇੱਕ ਇਹੋ ਜਿਹਾ ਏਜੰਡਾ ਦੇਣ ਆ ਰਹੀ ਹੈ ਪੰਜ ਮੈਂਬਰੀ ਕਮੇਟੀ ਕਿ ਆਉਣ ਵਾਲੇ ਸਮੇਂ 'ਚ ਜਿਹਦੇ ਹੇਠ ਸਾਰੀ ਕੌਮ ਨੇ ਇਕਜੁੱਟ ਹੋ ਕੇ ਜੋ ਕਿ ਦੂਜੀ ਆਉਣ ਵਾਲੇ ਸਮੇਂ 'ਚ ਇਤਿਹਾਸਕਾਰ ਜਿਹਨੂੰ ਦੂਜੀ ਗੁਰਦੁਆਰਾ ਸੁਧਾਰ ਲਿਖਣਗੇ, ਉਹ ਆਰੰਭ ਕਰਨ ਆ ਰਹੀ ਹੈ। ਕਿਉਂਕਿ ਅੱਜ ਦੀ ਘੜੀ 'ਚ ਸੁਸਾਇਟੀ ਦਾ ਸਿਸਟਮ ਸਾਰਾ ਕੋਲੈਪਸ ਹੋ ਗਿਆ, ਸਰਕਾਰਾਂ ਆਪਦੇ ਕੰਮ 'ਚ ਫੇਲ ਹੋ ਗਿਆ, ਆਪਦੀ ਰਿਸਪੌਂਸਿਬਿਲਿਟੀ 'ਚ, ਨੈਤਿਕਤਾ 'ਚ ਸਿਸਟਮ ਕੋਲੈਪਸ ਹੋ ਚੁੱਕਿਆ। ਆਪਾਂ ਸਰਕਾਰਾਂ ਵੱਲ ਨਾ ਝਾਕੀਏ, ਸੁਸਾਇਟੀ ਦਾ ਰਿਫਾਰਮ, ਵਾਪਸ ਪੰਜਾਬ ਨੂੰ ਮੁੜ ਸੁਰਜੀਤ ਕਰਨ ਦਾ ਰਿਫਾਰਮ ਸਿਸਟਮ ਜੇ ਕੇਵਲ ਤੇ ਕੇਵਲ ਹੈ ਤਾਂ ਗੁਰਦੁਆਰਾ ਰਿਫਾਰਮਸ ਦੇ ਵਿੱਚ, ਕਿਉਂਕਿ ਜਿਵੇਂ ਪੰਚਮ ਪਾਤਸ਼ਾਹ ਨੇ ਧਰਮ ਸਥਲ ਤੋਂ ਗੁਰਦੁਆਰ ਨਾਂ ਦੇ ਕੇ ਉਪਾਸਨਾ ਕੇਂਦਰ ਦੀ ਨਾਲ ਨਾਲ ਚਾਰ ਹੋਰ ਚੀਜ਼ਾਂ ਜੋੜੀਆਂ, ਜਿਹਦੇ ਵਿੱਚ ਯਾਤਰੀਆਂ ਨੂੰ ਰਾਤ ਕੱਟਣ ਲਈ ਸਹੂਲਤਾਂ, ਟਕਸਾਲਾਂ ਖੋਲੀਆਂ, ਵਿੱਦਿਆ ਕੇਂਦਰ ਬਣਾਏ, ਵੈਦ ਪੁਣਾ ਦੇ ਹਾਕਮ ਬਿਠਾਏ ਤੇ ਦੀਨ ਦੀ ਰੱਖਿਆ ਲਈ ਸ਼ਸਤਰਧਾਰੀ ਟੁਕੜੀਆਂ ਗੁਰੂ ਘਰ 'ਚ ਜੋੜੀਆਂ ਤੇ ਵੱਡੇ ਨਿਸ਼ਾਨ ਬੁਲੰਦ ਕੀਤੇ ਕਿ ਦੂਰ ਦਰਾਸਤੀ ਜਾਂਦੇ ਨੂੰ ਕਿਤੇ ਕੋਈ ਭੀੜ ਪੈ ਜੇ, ਉਹ ਨਿਸ਼ਾਨ ਦੇ ਕੇ ਗੁਰੂ ਘਰ ਆ ਸਕੇ। ਇੱਕ ਇਹੋ ਜਿਹਾ ਸਿਸਟਮ ਉਜਾਗਰ ਕੀਤਾ ਮਹਾਰਾਜ ਨੇ, ਇੰਸਟੀਟਿਊਸ਼ਨ ਬਣਾਏ ਜੋ ਕਿ ਅੱਜ ਤੱਕ ਆਪਣੀ ਸੱਭਿਅਤਾ, ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖਿਆ। ਹੁਣ ਅੱਜ ਦੀ ਘੜੀ ਜਦੋਂ ਸਾਰੀ ਸੁਸਾਇਟੀ ਦਾ ਸਿਸਟਮ ਕੋਲੈਪਸ ਹੋ ਗਿਆ, ਸਰਕਾਰਾਂ ਆਪਣੇ ਪ੍ਰੋਮਿਸਸ ਤੋਂ ਫੇਲ ਹੋ ਗਈਆਂ, ਫੇਰ ਆਪਾਂ ਗੁਰਦੁਆਰਾ ਸੁਧਾਰ, ਗੁਰਦੁਆਰਾ ਰਿਫਾਰਮਸ ਦੇ ਰਾਹੀਂ ਆਪਾਂ ਸੁਸਾਇਟੀ ਨੂੰ ਤੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਫੇਰ ਦੇ ਸਕਾਂਗੇ। ਆਉਣ ਵਾਲੇ ਸਮੇਂ 'ਚ ਇਸ ਜੋ ਮੈਂਬਰਸ਼ਿਪ ਦੇ ਵਿੱਚੋਂ ਜੋ ਇੱਕ ਲੀਡਰਸ਼ਿਪ ਪੰਥ ਪ੍ਰਵਾਨਿਤ ਅੱਗੇ ਆਉਣੀ ਹੈ, ਐਸਜੀਪੀਸੀ ਦੇ ਨਵੇਂ ਪ੍ਰਧਾਨ ਐਸਜੀਪੀਸੀ ਇਲੈਕਸ਼ਨ ਆਉਣ ਵਾਲੇ ਸਮੇਂ 'ਚ ਚੁਣੇ ਜਾਣੇ ਨੇ। ਉਹ ਪ੍ਰਧਾਨ ਤੁਹਾਡੀ ਦਸਾਂ ਨੌ ਦੀ ਕੁੰਜੀ ਦਸਵੰਧ ਦੇ ਵਿੱਚੋਂ ਸਾਂਝੇ ਸਿੱਖ ਕੌਮ ਦਾ ਸਰਮਾਏ ਦੇ ਨਾਲ ਆਉਣ ਵਾਲੇ ਸਮੇਂ 'ਚ ਸੈਂਟਰ ਸਰਕਾਰ ਦੇ ਅੱਖਾਂ 'ਚ ਅੱਖਾਂ ਪਾ ਕੇ ਕਹਿ ਸਕੇਗਾ ਕਿ ਦੱਸੋ ਪੰਜਾਬ ਦਾ ਕਿੰਨਾ ਕਰਜ਼ਾ ਐਸਜੀਪੀਸੀ ਲਾਹੂਗੀ? ਇਹ ਕਹਿ ਸਕੇਗਾ ਕਿ ਇੱਥੇ ਕਾਲਜ ਇੰਸਟੀਟਿਊਸ਼ਨਸ ਖੋਲੋ, ਹੈਲਥ ਇੰਸਟੀਟਿਊਸ਼ਨ ਖੋਲੋ, ਐਸਜੀਪੀਸੀ ਇਨਫਰਾਸਟ੍ਰਕਚਰ ਦਊਗੀ? ਇਹ ਅੱਜ ਦੀ ਘੜੀ 'ਚ ਕੀ ਨਹੀਂ ਮੁਮਕਿਨ? ਅੱਜ ਦੀ ਘੜੀ 'ਚ ਵੀ ਇਹ ਮੁਮਕਿਨ ਹੈ, ਪਰ ਨੀਅਤ ਨਹੀਂ ਹੈ। ਮੈਂ ਕਿਸੇ ਦੀ ਨਿੰਦਾ ਚੁਗਲੀ 'ਚ ਨਹੀਂ ਪੈਂਦਾ, ਪਰ ਇਹਨਾਂ ਦੀ ਨੀਅਤ ਕੀ ਹੈ, ਇਹਨਾਂ ਦੇ ਇਰਾਦੇ ਕੀ ਨੇ? ਸ਼ਹੀਦਾਂ ਦੀ ਧਰਤੀ ਨੂੰ ਤਾਲੇ ਲਾਉਣ ਤੱਕ ਦੀ ਜੁਰਤ ਹੋ ਗਈ। ਮੈਂ ਬੇਨਤੀ ਕਰਦਾ, ਦਸਮ ਪਾਤਸ਼ਾਹ ਕੋਲ ਜਦੋਂ ਸਿੰਘ ਗਏ ਕਿ ਮਹਾਰਾਜ